ਜਿਹੜੇ ਆਪਣੇ ਵੀਰ ਕਮਕਾਰਾਂ ਦੇ ਵਿੱਚ ਲੱਗੇ ਨੇ ਹੱਥ ਜੋੜ ਕੇ ਬੇਨਤੀ ਆ ਕਿ ਸਮੂਹ ਨਗਰ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਧਰਨੇ ਦੇ ਵਿੱਚ ਦਾਖਲ ਹੋ ਕਿਉਂਕਿ ਇਹ ਬੱਚਿਆਂ ਦਾ ਠਕਾ ਹੋ ਰਿਹਾ ਵਾ ਆਪਣੀ ਬੱਚਿਆਂ ਨੇ ਗਲਤ ਵਜੀਵਾ ਨਾਮਿਕ ਦਾ ਲਿਆ ਵਾ ਤੇ 10ਵੀਂ ਦਾ ਅਪਲਾਈ ਕੀਤਾ ਵਾ ਸਮੂਹ ਨਗਰ ਨੂੰ ਬੇਨਤੀ ਆ ਕਿ ਇਹ ਜੋ ਸਕੂਲ ਦੀ ਬਿਲਡਿੰਗ ਆ ਇਹਦਾ 5 ਲੱਖ ਰੁਪਈਆ ਆਇਆ ਇਹ ਸਾਰਾ ਖੁਰਦਪੁਰ ਤੋਂ ਕੀਤਾ ਗਿਆ ਹੈ ਬਟਾਲਾ ਦੇ ਨੇੜੇ ਹਾਈ ਸਕੂਲ ਜੋਹਲ ਨੰਗਲ ਵਿੱਚ ਉਸ ਵੇਲੇ ਹੰਗਾਮਾ ਸ਼ੁਰੂ ਹੋ ਗਿਆ ਜਦੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸਕੂਲ ਪ੍ਰਿੰਸੀਪਲ ਦੇ ਖਿਲਾਫ ਧਰਨਾ ਲਗਾ ਦਿੱਤਾ ਪਿੰਡ ਵਾਸੀਆਂ ਨੇ ਸਕੂਲ ਦੇ ਗੇਟ ਦੇ ਸਾਹਮਣੇ ਇਕੱਠੇ ਹੋ ਕੇ ਧਰਨਾ ਲਗਾਉਂਦੇ ਹੋਏ ਪ੍ਰਿੰਸੀਪਲ ਦੇ ਖਿਲਾਫ ਕੀਤੀ ਨਾਅਰੇਬਾਜੀ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਪ੍ਰਿੰਸੀਪਲ ਨੇ ਘਟ ਆਮਦਨ ਦਾ ਸਰਟੀਫਿਕੇਟ ਨਕਲੀ ਬਣਾ ਕੇ ਆਪਣੀ ਬੇਟੀ ਦਾ ਵਜੀਫਾ ਲਿਆ ਹੈ ਅਤੇ ਹੋਰ ਵੀ ਗ੍ਰਾਂਟਾਂ ਦੇ ਵਿੱਚ ਕਈ ਘਪਲੇ ਕੀਤੇ ਹਨ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਉਦੋਂ ਤੱਕ ਧਰਨਾ جاری ਰਹੇਗਾ ਜਦੋਂ ਤੱਕ ਇਸ ਪ੍ਰਿੰਸੀਪਲ ਦੀ ਬਦਲੀ ਨਹੀਂ ਹੋ ਜਾਂਦੀ ਕਿਉਂਕਿ ਇਸ ਨੇ ਕਈ ਬੱਚਿਆਂ ਦਾ ਹੱਕ ਖਾਦਾ ਹੈ ਆਪਣੀ ਬੇਟੀ ਨੂੰ ਨਜਾਇਜ਼ ਵਜੀਫਾ ਦਿਵਾਇਆ ਹੈ ਅਤੇ ਦੂਸਰੇ ਪਾਸੇ ਸਕੂਲ ਦੀ ਪ੍ਰਿੰਸੀਪਲ ਕਿਰਨ ਬਾਲਾ ਨੇ ਕਿਹਾ ਕਿ ਮੇਰੀ ਗਲਤੀ ਹੈ ਕਿ ਮੇਰੇ ਕੋਲੋਂ ਗਲਤੀ ਨਾਲ ਘਟ ਆਮਦਨ ਦਾ ਸਰਟੀਫਿਕੇਟ ਬਣ ਗਿਆ ਸੀ ਔਰ ਮੈਂ ਆਪਣੀ ਬੇਟੀ ਦਾ ਵਜੀਫਾ 1 ਸਾਲ ਲਿਆ ਹੈ ਦੂਸਰੇ ਸਾਲ ਮੈਂ ਵਜੀਫਾ ਨਹੀਂ ਲਿਆ ਨਾਲ ਹੀ ਮੈਂ ਆਪਣੇ ਖਾਤੇ ਬੰਦ ਕਰਵਾ ਕੇ ਜਿਹੜੇ ਲੋਕ ਮੇਰੇ ਖਿਲਾਫ ਇਤਨਾ ਲਗਾ ਰਹੇ ਹਨ ਮੈਂ ਵੀ ਉਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਹੋਈ ਹੈ ਉਹਨਾਂ ਨੇ ਕਿਹਾ ਕਿ ਮੇਰੇ ਸਕੂਲਰ ਰਿਕਾਰਡ ਚੋਰੀ ਕੀਤਾ ਹੈ ਤੇ ਉਹਨਾਂ ਦੇ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ ਵੇਖੋ ਟੀਵੀ ਨਿਊਜ਼ ਇੰਡੀਆ 256 ਤਾੜੀ ਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ ਸਜਿੰਦਰ ਸਿੰਘ ਨਾਂ ਆਇਆ ਜੀ ਮੇਰਾ ਅੱਛਾ ਕਿਉਂ ਸਕੂਲ ਦੇ ਬਾਹਰ ਕੀ ਬੈਠੇ ਕੀ ਕਾਰਨ ਅਹੀਂ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਮੁੱਖ ਆਪਣੇ ਕੀਆ ਮੁਖ ਜ਼ਾਬਕਾ ਇਹਨੇ ਆਪਣੀ ਗਲਤੀ ਨਾਲ ਆਂਦੀ ਆ ਮੇਰੇ ਕੋਲ ਵਜੀਫਾ ਲੈ ਗਿਆ ਬੇਟੀ ਆਪਣੀ ਦਾ ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ ਨਵੀਂ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਇਹਨੇ ਅਪਲਾਈ ਕੀਤਾ ਵਾ ਤੇ ਸਾਡੇ ਜੀ 6 ਮੁਫਤਾਂ ਪਿੰਡ ਚ ਹੋਈਆਂ ਨੇ ਇਨਫੈਕਸ਼ਨ ਨਾਲ ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਨਲਕਿਆਂ ਦਾ ਪਾਣੀ ਆ ਚੈੱਕ ਕਰਦਾ ਪਾਣੀ ਉਹ ਨਹੀਂ ਪੀਣਾ ਅੱਜ ਧਰਨੇ ਦੀ ਗੱਲ ਕਰੋ ਸਕੂਲ ਦੇ ਬਾਹਰ ਜਿਹੜਾ ਧਰਨਾ ਲੱਗਿਆ ਗੱਲ ਉਹਦੀ ਕਰਦੇ ਆਂ ਹਾਂਜੀ ਇਨਫੈਕਸ਼ਨ ਦੀ ਗੱਲ ਬਹੁਤ ਲੱਗਿਆ ਤੇ ਕੀ ਕਾਰਨ ਹੋਰ ਉਹ ਵੀ ਖਰਾਬ ਹੈ ਇੱਥੇ ਜੀ ਕੀਤਾ ਇਹਨੇ ਨਹੀਂ ਠੀਕ ਕਰਵਾਇਆ ਅਸੀਂ ਤਾਂ ਖਾ ਲ ਸਕਦੇ ਆਂ ਜੀ ਹੋਰ ਸਕੂਲ ਦੇ ਵਿੱਚ ਜਿਹੜੇ ਅੱਜ ਬੈਠੇ ਹੋ ਸਕੂਲ ਦੇ ਖਿਲਾਫ ਧਰਨਾ ਮੇਨ ਗੱਲ ਹੈ ਵਿਜੀ ਦੀ ਨਹੀਂ ਜੀ ਸਕੂਲ ਦੇ ਵਿੱਚੋਂ ਕਰੰਟ ਆਈਆਂ ਨੇ ਉਹ ਸਭ ਨੇ ਖੁਰਦਪੁੱਤ ਕੀਤੀਆਂ ਜੇ ਇਹਨੂੰ ਪੁੱਛਿਆ ਭੀ ਹਸਾ ਪੁੱਛਿਆ ਵਾ ਤੇ ਅਗੋਂ ਦੀ ਤੁਸੀਂ ਕੌਣ ਸਾਹਿਬ ਲੈਵੜੇ ਤੁਸੀਂ ਕੌਣ ਜੀ ਅਸੀਂ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਐਸਐਸਪੀ ਅਫਸਰ ਡੀਓ ਦਫਤਰ 6 ਮਹੀਨੇ ਹੋ ਗਿਆ ਕੋਈ ਇਹਨਾਂ ਦੇ ਕਾਰਵਾਈ ਨਹੀਂ ਕੀਤੀ ਜੇ ਨਾ ਨਾ ਕਾਰਵਾਈ ਕੀਤੀ ਤੁਹਾਡਾ ਧਰਨਾ ਇਦਾਂ ਹੀ ਪੁਖੜਤਾਲਦੀ ਜਾਏ ਜਾਵਾਂਗੇ ਤੁਹਾਡੀਆਂ ਸ਼ਿਕਾਇਤਾਂ ਸਹੀ ਨੇ ਕਿਉਂਕਿ ਕਾਰਵਾਈ ਨਹੀਂ ਹੋਈ ਸਾਡੇ ਕੋਲ ਵਿੱਦ ਪ੍ਰੂਫ ਹੈ ਜੀ ਫਿਰ ਕਾਰਵਾਈ ਕਿਉਂ ਨਹੀਂ ਹੋਈ ਕਿੱਥੇ ਸਮਝੇ ਕਮੀ ਕੀਤੀ ਇਹ ਪ੍ਰਸ਼ਾਸਨ ਦੀ ਕਮੀ ਹੈ ਜੀ ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ ਇਹਨੂੰ ਜੇ ਨਾ ਡਿਸਮਿਸ ਕੀਤਾ ਨਾ ਕਾਰਵਾਈ ਕੀਤੀ ਤੁਹਾਡਾ ਧਰਨਾ ਇਦਾਂ ਰਹੂਗਾ ਜੀ ਕਿੰਨੇ ਸਮੇਂ ਤੱਕ ਧਰਨਾ ਲਗਾ ਰਹੇ ਇਹ ਜਿੰਨੇ ਦਿਨ ਇਹਨੂੰ ਡਿਸਮਿਸਨ ਕਰਦੇ ਦੇ ਤੌਰ ਤੇ ਪੱਕੇ ਤੌਰ ਤੇ ਪਰਮਾਨਤਰ ਨਾਲ ਜੀ ਆ ਜੀ ਮੈਂ ਨਾ ਪ੍ਰਵੀਨ ਅਸ ਪ੍ਰਵੀਨ ਜੀ ਅੱਜ ਸਕੂਲ ਦੇ ਬਾਹਰ ਬੈਠੇ ਹੋ ਕੀ ਕਾਰਨ ਨਾਲ ਚੇਅਰਮੈਨ ਉਹਦੇ ਸਕੂਲ ਦੇ ਇੱਦਣ ਸਿਰ ਮੇਰੀ ਇਹੋ ਹੀ ਮੰਗ ਵਾ ਵੀ ਇਹ ਜਿਹੜੇ ਆ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਕਪਲੇ ਕੀਤੇ ਆ ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸਦੇ ਨਾ ਤੇ ਦੂਜੀ ਗੱਲ ਇਹਨਾਂ ਨੇ ਮੇਰੇ ਦੋ ਤਿੰਨ ਵਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕੋਨੂੰ ਨੀ ਤੌਰ ਤੇ ਵੇਖਣਾ ਮਾਵੇ ਤੇਰੇ ਤੇ ਮਤਲਬ ਕਿ ਉਹ ਜਿਹੜੇ ਹੁੰਦੇ ਆ ਵੀ ਸੰਮਣ ਆਏ ਆ ਤੇ ਸੰਮਣਾਂ ਦੀ ਮੈਨੂੰ ਬੜੀ ਤਮਕੀ ਦਿੰਦੇ ਆ ਮੈਨੂੰ ਬੜੇ ਮਾੜੇ ਸ਼ਬਦ ਬੋਲੇ ਇੱਕ ਦਿਨ ਮੈਨੂੰ ਇੱਥੇ ਦਫ਼ਤਰ 'ਚ ਸਾਧ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਕਿ ਤੂੰ ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਸਕੂਲ 'ਚੋਂ ਚੱਲ ਜਾ ਮੈਂ ਕਿਹਾ ਮੈਂ ਨਹੀਂ ਇਹ ਸਕੂਲ 'ਚ ਜਾਣਾ ਸਕੂਲ ਮੇਰੇ ਪਿੰਡ ਦਾ ਵਾ ਮੈਂ 13 ਸਾਲ ਹੋ ਗਏ ਇੱਥੇ ਡਿਊਟੀ ਕਰ ਰਹੀ ਨੂੰ ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬਸ਼ਰਮਮ ਆ ਅਜਾ ਤੁਸੀਂ ਕਿਤੇ ਆਪਣੀ ਕਿੜ ਤੇ ਨਹੀਂ ਕੱਢਣ ਦੇ ਅੱਜ ਸਕੂਲ ਦੇ ਬਾਹਰ ਬਹਿ ਕੇ ਨਹੀਂ ਨਹੀਂ ਮੈਨੂੰ ਕੋਈ ਨਹੀਂ ਇਹ ਗੱਲ ਤਰਾਜ ਕੇ ਕਿ ਬਸ ਮੈਨੂੰ ਇੱਕ ਸਕੂਲ ਤੇ ਮੇਰੇ ਬੱਚੇ ਵੀ ਤੇ ਇੱਥੇ ਪੜਦੇ ਆ ਇਹ ਮੈਂ ਸਕੂਲ ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਤਰਾਜ ਕੇ ਕੋਈ ਨਹੀਂ ਆ ਬਸ ਇਹ ਹੀ ਆ ਵੀ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ ਸਾਰੇ ਇੱਥੇ ਲੱਗ ਜਾਂਦੇ ਉਹ ਵੇਖੋ ਇਹ ਬਿਲਡਿੰਗ ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਨੀ ਕਿ ਉਹ ਬਿਲਡਿੰਗ ਤੁਸੀਂ ਆਪ ਹੀ ਚਾਤੀ ਮਾਰ ਸਕਦੇ ਹੱਥ ਤੇ ਲਿਖ ਕੇ ਲੈ ਜਾਂਦੀ ਹਾਂ ਹਾਂ ਮੈਂ ਲਿਖਿਆ ਜਿੰਨੇ ਵੀ ਰੇਤ ਬੱਜਰੀ ਦੇ ਮੈਂ ਚੈੱਕ ਪਰਦੀ ਰਹੀ ਆ ਚੈੱਕ ਤੇ ਸਾਈਨ ਹੁੰਦੇ ਰਹੇ ਬਸ ਪੈਸੇ ਲਿਖ ਕੇ ਖੜਦੀ ਇਹ ਵੀ ਅੱਜ ਇੰਨੇ ਦਾ ਚੈੱਕ ਹੀ ਭਰ ਦਿੱਤਾ ਵਾ ਚਲੋ ਵੀ ਜ਼ਰੂਰੀ ਸੀ ਤਾਂ ਇਹ ਵੀ ਜ਼ਰੂਰੀ ਹੈ ਮੈਨੂੰ ਆਪਣੀ ਅੱਜ ਮੈਨੂੰ ਮਤਲਬ ਕਿ ਵੇਖੋ ਸਾਰੇ ਮੇਰੇ ਪਿੰਡ ਦੇ ਵਾਸੀ ਆ ਮੈਨੂੰ ਅੱਜ ਲੋੜ ਵਾ ਭਲਕੇ ਮੇਰੇ ਤੇ ਇਹ ਵੀ ਇਨਜਾਮ ਲਾ ਸਕਦੇ ਆ ਕਿ ਮਤਲਬ ਇਹਨਾਂ ਨੇ ਪੈਸੇ ਖਾਦੇ ਆ ਜੇ ਮੇਰੇ ਕੋਲ ਅੱਜ ਸਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਪੀ ਲੈ ਕੇ ਖੜਦੀ ਮੈਂ ਲੈ ਕੇ ਖੜਦੀ ਆ ਤਾਂ ਮੈਂ ਤਾਂ ਅੱਜ ਮੈਂ ਸਚਾਈ ਦੱਸ ਸਕਦੀ ਆ ਕਿ ਇਹਨੇ ਦੀ ਰੇਤ ਆਈ ਇਹਨੇ ਦੀ ਬੱਜਰੀ ਆਈ ਇਹਨੇ ਦਾ ਸੀਮੈਂਟ ਆਇਆ ਇੰਨੀਆਂ ਦਿਹਾੜੀਆਂ ਲੱਗੀਆਂ ਇਹਨੇ ਮਜ਼ਦੂਰੀ ਇੰਨੇ ਇੱਥੇ ਮੈਂ ਮਿਸਤਰੀ ਲੱਗੇ ਕੋ ਪੰਜਾਬ ਨੇ ਤੋਂ ਪੁੱਛਣਾ ਵਾ ਜੇ ਇੰਨੇ ਮਿਸਤਰੀ ਲੱਗੇ ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ ਹਾਂਜੀ ਕਿਰਨ ਵਾਲਾ ਐਡਮਿਸ਼ਨ ਸਰਕਾਰੀ ਹਾਈ ਸਕੂਲ ਜੋਹਲ ਹੁੰਦਾ ਤੁਹਾਡੇ ਖਿਲਾਫ ਪ੍ਰੋਟੈਸਟ ਹੋ ਰਿਹਾ ਕਿ ਤੁਸੀਂ ਮੈਡੀਕਲ ਸਰਟੀਫਿਕੇਟ ਬਣਾ ਕੇ ਆਪਣੇ ਬੱਚੇ ਦਾ ਵਜੀਫਾ ਲੈ ਰਹੇ ਸੀ ਚੋਟਾ ਗਿਆ ਹਾਂਜੀ ਸਰ ਇਸ ਚੀਜ਼ ਨੂੰ ਮੈਂ ਐਗਰੀ ਕਰਦੀ ਆ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜੀਫਾ ਅਪਲਾਈ ਕੀਤਾ ਗਿਆ ਸਾਨੂੰ ਗਵਰਨਮੈਂਟ ਵੱਲੋਂ ਬਹੁਤ ਪ੍ਰੈਸ਼ਰ ਸੀ ਅ ਪਿਛੇ ਐਸੇ ਬੱਚਿਆਂ ਦਾ ਅਸੀਂ ਵਜੀਫਾ ਅਪਲਾਈ ਕੀਤਾ ਸੀ 23 ਬੱਚੇ ਸੀ ਜਿਨ੍ਹਾਂ ਦੇ ਵਿੱਚ ਮੇਰੀ ਬੇਟੀ ਵੀ ਪੜਦੀ ਹੈ ਔਰ ਕੋਈ ਵੀ ਅਧਿਆਪਕ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਨਹੀਂ ਲਗਾਉਂਦਾ ਮੈਂ ਉਹਨੂੰ ਸਰਕਾਰੀ ਸਕੂਲ 'ਚ ਦਾਖਲ ਕਰਵਾਇਆ ਕਿਉਂਕਿ ਮੇਰੀ ਮੈਂ ਬੈਨੀਫਿਟ ਲੈ ਲਈ ਉਹਨੂੰ ਦਾਖਲ ਦੇਸੀ ਕਰਵਾਇਆ ਕਿਉਂਕਿ ਮੇਰੀ ਇਨਰੋਲਮੈਂਟ ਸਕੂਲ ਦੀ ਵਧੀ ਸੀ ਔਰ ਉਹਦੇ ਲਈ ਮੈਨੂੰ ਅਵਾਰਡ ਦਿੱਤਾ ਜਾਣਾ ਸੀ ਤੇ ਮੇਰਾ ਇੱਕ ਬੱਚਾ ਕਰਦਾ ਸੀ ਇਸ ਕਰਕੇ ਮੈਂ ਆਪਣੀ ਬੱਚੀ ਨੂੰ 8ਵੀਂ ਵਿੱਚ ਇੱਥੇ ਦਾਖਲ ਕਰਵਾ ਦਿੱਤਾ ਔਰ 8ਵੀਂ ਤੋਂ ਲੈ ਕੇ 10ਵੀਂ ਤੱਕ ਇੱਥੇ ਹੀ ਪੜੇ। ਔਰ ਜੇਕਰ ਮੇਰੇ ਕੋਲ ਗਲਤੀ ਹੋਈ ਸੀ ਇਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਮੈਨੂੰ ਕਹਿੰਦੇ ਕਿ ਮੈਡਮ ਤੁਹਾਡੇ ਕੋਲ ਵਜੀਫਾ ਜਿਹੜਾ ਬੱਚੀ ਦਾ ਅਪਲਾਈ ਹੋਇਆ ਗਲਤ ਹੋ ਰਿਹਾ ਹੈ ਇਹ ਨਾ ਕਰੋ। ਇਹਨਾਂ ਨੇ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ ਐਫਆਰਆਈਓ ਦੀ ਕਰਵਾਈ ਔਰ ਉਹਦੇ ਖਿਲਾਫ ਮੈਂ ਵੀ ਐਫਆਰਆਈ ਕਰਵਾਈ ਕਿ ਇਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕਿਉਂ ਕੀਤਾ? ਕਿੰਨੇ ਚੋਰੀ ਕੀਤਾ? ਅ ਇਹ ਰਿਪੋਰਟ ਜਿੰਦਰ ਸਿੰਘ ਨੇ ਚੋਰੀ ਕੀਤਾ ਔਰ ਤ ਜਿੰਦਰ ਸਿੰਘ ਨੇ ਹੀ ਜਿਹੜੀ ਐਫ ਆਈ ਆਰ ਆਈ ਆ ਉਹ ਕਰਵਾਈ ਸੀ ਡੀ ਸੀ ਡੀ ਐਸ ਪੀ ਗੁਰਦਾਸਪੁਰ ਨੂੰ ਮੈਮ ਤੁਸੀਂ ਕਹਾ ਕਿ ਮੇਰੇ ਕੋਲ ਗਲਤੀ ਨਾਲ ਹੋ ਗਿਆ ਹਾਂਜੀ ਸਿੱਧਰ ਪੁਲਟਡ ਕੋਰਟ ਤੇ ਤੁਸੀਂ ਬੈਠੇ ਹੋਏ ਹੋ ਜਿੰਮੇਵਾਰੀ ਵਾਲੀ ਪੋਸਟ ਹੈ ਇੰਨੇ ਸੂਨ ਦੇ ਬੱਚਿਆਂ ਨੂੰ ਤੁਸੀਂ ਸੰਭਾਲਦੇ ਹੋ ਫਿਰ ਤੁਹਾਡੇ ਤੋਂ ਕਿਉਂ ਇਹ ਗਲਤੀ ਹੋਈ ਸਰ ਮੈਂ ਇੱਕ ਇਨਸਾਨ ਆ ਬਿਲਕੁਲ ਵੀ ਗਲਤੀ ਹੋ ਸਕਦੀ ਹੈ ਔਰ ਮੈਂ ਆਪਣੀ ਗਲਤੀ ਨੂੰ ਐਗਰੀ ਵੀ ਕਰ ਰਹੀ ਆ ਔਰ ਸਰ ਜੇ ਮੇਰੇ ਕੋਲ ਗਲਤੀ ਹੋਈ ਤੇ ਮੈਨੂੰ ਇੰਪਰੂਵ ਵੀ ਕੀਤਾ ਮੈਂ ਆਪਣੀ ਬੇਟੀ ਦਾ ਖਾਤਾ ক্লোਜ਼ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਹੁਣ ਆਇਆ ਤੇ ਨਾ ਹੀ ਅੱਗੋਂ ਆਏਗਾ ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਿਆ ਸੀ ਉਹਦੇ ਪਪਾ ਦਾ ਉਹ ਵੀ ਮੈਂ ਰੱਦ ਕਰਵਾ ਦਿੱਤਾ ਸਰ ਮੈਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਕਿ ਇਹ ਚੀਜ ਇਹਨਾਂ ਨੇ ਮੇਰੀ negativity ਨੂੰ ਇਦਾਂ ਮੇਰੀ ਗਲਤੀ ਨੂੰ ਇਹਨਾਂ ਨੇ ਮੇਰਾ negative point ਬਣਾ ਦੇਣਾ ਔਰ sir ਦੇਖੋ ਜੇਕਰ ਇਹਨਾਂ ਨੂੰ ਇਦਾਂ ਲੱਗਿਆ ਕਿ ਮੇਰੇ ਕੋਲ ਗਲਤੀ ਹੋਈ ਹੈ ਮੈਂ ਆਪਣੀ ਗਲਤੀ ਨੂੰ ਵੀ confess ਕਰ ਰਹੀ ਹਾਂ ਔਰ ਉਹਨਾਂ ਨੇ ਜਿਹੜੀ report ਕੀਤੀ report ਵੀ ਮੇਰੇ ਕੋਲ ਆ ਗਈ ਹੋਈ ਹੈ ਉਹਨਾਂ ਨੇ ਵੀ ਇਹਨਾਂ ਨੂੰ ਸਿਫਾਰਿਸ਼ ਕੀਤੀ ਕਿ ਦਾਖਲ ਦਫਤਰ ਕਰਨ ਦੀ report ਕੀਤੀ ਜਾਵੇ sir ਮੇਰੇ ਕੋਲ ਗਲਤੀ ਹੋਈ ਮੈਂ ਮੰਨਦੀ ਹਾਂ ਠੀਕ ਹੈ ਔਰ ਕੋਈ ਵੀ ਬੱਚਾ ਮੈਂ ਵਜੀਫੇ ਤੋਂ ਵਾਂਝਾ ਨਹੀਂ ਰਹਿਣ ਦਿੰਦੀ ਮੇਰਾ ਕੰਮ ਕਲ ਤਿੰਨ ਅਲਜੇਰ ਲੋੜਵੰਦ ਬੱਚੇ ਨੇ ਜਿਹਨਾਂ ਜੂਰੀ ਵਜੀਫਾ ਚਾਹੀਦਾ ਹੁੰਦਾ ਉਹਨਾਂ ਦਾ ਹੱਕ ਕਿਤੇ ਮਾਰੇ ਜਾਂਦਾ ਸਰ ਮੈਂ ਕਿਸੇ ਬੱਚੇ ਦਾ ਹੱਕ ਨਾ ਕਦੀ ਮਾਰਿਆ ਨਾ ਮਾਰਾਂਗੀ ਔਰ ਨਾ ਹੀ ਮਾਰਨ ਦਵਾਂਗੀ ਵਜੀਫਾ ਸਰ ਉਹਦਾ 9th ਕਲਾਸ ਵਿੱਚ ਆਇਆ ਸੀ 3500 ਰੁਪਏ ਉਹ ਵੀ ਉਦੋਂ ਉਹਦਾ ਇਨਕਮ ਸਰਟੀਫਿਕੇਟ ਬੇਸਡ ਨਹੀਂ ਸੀ ਹੈਗਾ ਮੈਂ ਇਹ ਵੀ ਕਿਹਾ ਕਿ ਜੇਕਰ ਹੈ ਇਹ ਚੀਜ਼ ਹੋਈ ਹੈ ਤਾਂ 3500 ਰੁਪਏ ਉਹ ਵੀ ਉਹਨਾਂ ਨੂੰ ਰਿਵਰਟ ਕਰ ਦਿੱਤਾ ਜਾਏਗਾ ਉਹ ਜਿਹੜਾ ਵਜੀਫਾ ਆਣਾ ਸੀ ਉਹ ਨਹੀਂ ਆਇਆ ਕਿਉਂਕਿ ਉਹਦਾ ਮੈਂ ਖਾਤਾ ਇਹੜਾ ਕਲੋਜ਼ ਕਰਵਾ ਦਿੱਤਾ। ਜਿਹੜੇ ਪ੍ਰੋਫੈਸਰ ਕਰਦੇ ਤੇ ਇਹਨਾਂ ਨੂੰ ਕਹਣਾ ਚਾਹੀਦਾ। ਸਰ ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਚਾਹੁੰਦੀ ਆ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ। ਉਹਨਾਂ ਸਾਰਿਆਂ ਦੇ ਵਜੀਫੇ ਅਪਲਾਈ ਕੀਤੇ ਆ। ਵਜੀਫਾ ਸਰਕਾਰ ਦਾ ਦੇਣਾ ਕੰਮ ਹੈ। ਮੇਰਾ ਕੰਮ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਣਾ ਔਰ ਜੋ ਉਹਨਾਂ ਦੀ ਲੋੜ ਆ ਉਹਨਾਂ ਨੂੰ ਪੂਰੀਆ ਕਰਵਾਣਾ। ਔਰ ਕਾਫੀ ਬੱਚਿਆਂ ਦਾ ਵਜੀਫਾ ਆਇਆ ਵੀ ਹੈ। ਔਰ ਰਹੀ ਗੱਲ ਮੇਰੀ ਬੇਟੀ ਦੀ, ਮੇਰੀ ਬੇਟੀ ਦਾ ਵਜੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤਾਂ ਨਾਲੇ ਦਾ ਕਦੀ ਵੀ ਮ ਹਾਂਜੀ ਮੇਰੀ ਵੀ ਇਹਦੇ ਲਈ ਗੱਲ ਸੁਣੀ ਜਾਏ ਜੀ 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 ਹਾਂਜੀ ਸਰ ਇਹਨਾਂ ਨੇ ਵਜੀਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਿਆ ਕਿ ਇਹ ਮੈਡਮ ਦਾ ਵੀਕ ਪੁਆਇੰਟ ਹੈ ਇਹਨੂੰ ਹਾਈਲਾਈਟ ਕੀਤਾ ਜਾਵੇ ਸਰ ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ ਬੱਚਾ ਨੂੰ ਨਕਲ ਕਰਵਾਓ ਕੀ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਣਾ ਅਸੀਂ ਇੱਥੇ ਨਕਲ ਕਰਵਾਉਣ ਲਈ ਇੰਨੀ ਇੰਨੀ ਤਨਖਾਹ ਨਹੀਂ ਲੈ ਰਹੇ ਅਸੀਂ ਬੱਚਾ ਨੂੰ ਪੜਾਣਾ ਅਸੀਂ ਬੱਚੇ ਦਾ ਫਿਊਚਰ ਬਣਾਣਾ ਜਦੋਂ ਇਹ ਆਪ ਗਲਤੀਆਂ ਕਰਦੇ ਆ ਅਤੇ ਜੰਦਰ ਸਿੰਘ ਲੇ ਸੈਂਟਰ ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ ਬੱਚਾ ਦੀ ਨਕਲ ਕਰਵਾਉ। ਇੱਥੇ ਇਸੇ ਗੰਦੇ ਸ਼ੂਤ ਨਹੀਂ ਤੁਸੀਂ ਦੱਖਲ ਵੀ ਕਰਵਾਇ ਦਿੱਤਾ। ਹਾਂ ਸਰ ਮੇਨ ਮੁੱਦਾ ਇਹੀ ਹੈ। ਮੇਨ ਮੁੱਦਾ ਇਹੀ ਹੈ। ਮੇਨ ਕਾਰਨ ਇਹੀ ਹੈ ਕਿ ਮੈਂ ਕਿਸੇ ਵੀ ਸੈਂਟਰ ਦੇ ਵਿੱਚ ਨਕਲ ਨਹੀਂ ਹੋਣ ਦਿੰਦੀ। 나 ਮੈਨੂੰ ਪਸੰਦੀ ਇਹ ਚੀਜ਼ ਕਿਉਂਕਿ ਸਾਡਾ ਕੰਮ ਹੈ ਬੱਚਿਆਂ ਨੂੰ ਪੜਾਉਣਾ ਉਹਨਾਂ ਨੂੰ ਮਿੱਠਾ ਜੈ ਨਹੀਂ ਦੇਣਾ। ਇਹ ਫਿਰ ਬਾਅਦ ਦੇ ਵਿੱਚ ਮੈਨੂੰ ਬਾਰ-ਬਾਰ ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਖਰਾਜ ਕਰਦੇ ਰਹਿੰਦੇ ਆ। ਮੈਨਾਂ ਤੇ ਸਰ ਕੋਰਟ ਕੇਸ ਵੀ ਕੀਤਾ ਹੋਇਆ ਹੈ ਮੈਨਾਂ ਤੇ ਐਫ ਆਰ ਵੀ ਕੀਤੀ ਹੋਈ ਹੈ ਮੈਂ ਇਹਨਾਂ ਨੂੰ ਇਹ ਚਾਰ ਬੰਦੇ ਆ ਸਰਪਿੰਡ ਦੇ ਵਿੱਚ ਤੇਜਿੰਦਰ ਸਿੰਘ ਗੁਰਦੇਵ لال ਸੁਖਵਿੰਦਰ ਸਿੰਘ ਤੇ ਰਾਮ ਸਿੰਘ ਇਹ ਚਾਰ ਬੰਦੇ ਆ ਇੱਕ ਜਿਹੜੇ ਦੋ ਤਿੰਨ ਇਹਨਾਂ ਨੇ ਹੋਰ ਆਪਣੇ ਨਾਲ ਰਲائے ਹੋਇਆ ਉਹ ਹੈਗੇ ਚਕਵੇਂ ਚੁੱਲੇ ਉਹਨਾਂ ਨੇ ਮੈਨੂੰ ਵੀ ਕਿਹਾ ਸੀ ਮੈਡਮ ਜਦੋਂ ਤੁਸੀਂ ਇਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ ਅਸੀਂ ਸਾਈਨ ਕਰਾਂਗੇ ਹੁਣ ਇਹਨਾਂ ਨੇ ਕੰਪਲੇਂਟ ਕੀਤੀ ਇਹਨਾਂ ਨੇ ਸਾਈਨ ਕਰ ਦਿੱਤੇ ਮੈਂ ਨੌ ਬੰਦੇ ਆ ਜਿਨ੍ਹਾਂ ਦੇ ਖਿਲਾਫ ਕੋਰਟ ਕੇਸ ਕੀਤਾ ਹੋਇਆ ਔਰ ਵਿੱਚ ਹੀ ਪਰਵੀਨ ਜਿਹੜੀ ਚੇਅਰਮੈਨ ਉਹ ਸਾਰੀ ਜਿਹੜੀ ਲੀਕੇਜ ਐ ਸਕੂਲ ਦੀ ਉਹਨਾਂ ਤੱਕ ਕਰਦੀ ਐ ਉਹ ਹੱਥ ਤੇ ਲੈ ਕੇ ਲੈ ਜਾਂਦੀ ਐ ਘਰ ਉਹਨੇ ਕਾਪੀ ਲਗਾਈ ਹੋਈ ਐ ਉਹ ਕਾਪੀ ਇਹਨਾਂ ਅਗੇ ਕਰ ਦਿੰਦੀ ਐ ਉਹਦੇ ਬੇਸ ਤੇ ਕੰਪਲੀਟਾ ਕਰ ਦਿਆ ਮੈਂ ਸੱਚੀ ਹਾਂ ਰਵਾਂਜੀ ਉਹ ਇਹਨਾਂ ਦੇ ਨਾਲ ਐਤੈ ਲੜਦੀ ਰਹੀ ਆ